ਉਡਾਤੀਆਂ ਸਰਕਾਰ ਦੇ ਨਿਯਮਾਂ ਦੀਆਂ, ਤੁਹਾਡੇ ਚੈਨਲ ਤੇ ਚੱਲ ਰਹੀ ਹੁੰਦੀ ਹੈ।
ਕੀ ਚੱਕਰ ਆ? ਹੁਣ ਜਿੱਦਣ ਦੇ ਪੰਜਾਬ 'ਚ ਧਰਨੇ ਚੱਲ ਰਹੇ ਆ, ਕਦੇ Aaj Tak ਵਾਲਿਆਂ ਨੇ ਉੱਥੇ ਦਿਖਾਇਆ ਜਾ ਕੇ ਮੋਦੀ ਨੂੰ ਵੀ ਕਿਸਾਨ ਐਵੇਂ ਮਰ ਰਹੇ
ਸਾਨੂੰ ਟੋਲ ਪਲਾਜ਼ਾ ਮਹੀਨਾ ਹੋ ਗਿਆ ਬੈਠੇ ਨੂੰ, ਕੌਣ ਆਇਆ?
ਮਾੜਾ ਜਿਹਾ ਹੱਥ ਲਾ ਕੇ
ਚੈਨਲ ਨੇ ਸਾਰੇ
ਓਏ ਗੋਦੀ ਵੀਡੀਓ ਮੀਡੀਆ
ਮੋਦੀ ਦੇ ਖਰੀਦੇ ਦਾ ਪੱਕ ਚੈਨਲ ਹੈ ਇਹ।
ਇੱਕ ਵੀ ਚੈਨਲ ਨੇ ਸਾਡੀ ਖਬਰ ਨਹੀਂ ਜ਼ਿਮੀਂਦਾਰਾਂ ਦੀ ਦਿਖਾਈ ਵੀ ਜ਼ਿਮੀਂਦਾਰ ਮਰ ਰਿਹਾ ਸੜਕਾਂ ਤੇ ਬੈਠੇ।
ਸਰ, ਲੋਕਲ ਮੀਡੀਆ, ਸੋਸ਼ਲ ਮੀਡੀਆ ਸਾਡੀਆਂ ਖਬਰਾਂ ਦਿਖਾ ਰਿਹਾ। ਇੱਕ ਮਿੰਟ, ਨੈਸ਼ਨਲ ਮੀਡੀਆ ਦਿਖਾ ਰਿਹਾ ਇਹਦੀਆਂ ਸੁਸ਼ਾਂਤ ਰਾਜਪੂਤ ਕੰਗਨਾ ਰਾਵਤ ਦੀਆਂ।
ਐਡੀ ਭਾਰੀ ਅੱਗ ਲੱਗੀ ਪਈ ਆ, ਤੁਸੀਂ ਖੇਤਾਂ ਮਰ ਰਹੇ ਜੱਟਾਂ ਦੇ ਆ ਕੇ।
ਆ ਖੜੇ ਨੇ, ਇੱਕ ਦੋ ਮੁੰਡਾ ਦੇਖ ਲਿਆ ਕੋਈ ਸਾਡੀ।
ਇੱਕ ਮਿੰਟ, ਤੁਸੀਂ ਤਿੰਨ ਚਾਰ ਜਣੇ ਆ ਕੇ ਜਨਤਾ ਉਹਦੇ ਤੋਂ ਥੋੜਾ ਪੈ ਜੇ, ਥੋੜਾ ਕੇ ਬਣੂਗਾ ਉਰੇ।
ਇੱਕ ਮਿੰਟ ਜੀ, ਇੱਕ ਮਿੰਟ। ਬਣਾਓ, ਕੌਣ ਵੀਡੀਓ ਬਣਾ ਰਿਹਾ? ਬਣਾ ਰਿਹਾ?
ਬਣਾ ਰਹੇ ਆ।
ਹਾਂਜੀ ਬਾਈ ਜੀ, ਇਹ ਪਿੰਡ ਦੌਣ ਕਲਾਂ, ਇਹ Aaj Tak ਚੈਨਲ ਜਿਹੜਾ ਬਕਾਊ ਚੈਨਲ ਆ ਮੋਦੀ ਦਾ, ਹਾਂ, ਮੋਦੀ ਦਾ ਖਰੀਦਿਆ ਹੋਇਆ ਚੈਨਲ ਆ। ਇਹਨਾਂ ਨੇ ਇੱਕ ਵੀ ਖਬਰ ਅੱਜ ਤੱਕ ਜ਼ਿਮੀਂਦਾਰਾਂ ਦੀ ਨਹੀਂ ਦਿਖਾਈ ਵੀ ਰੇਲਾਂ ਤੇ ਪਟੜੀਆਂ ਤੇ ਬੈਠੇ ਨੇ, ਸੜਕਾਂ ਤੇ ਬੈਠੇ ਨੇ, ਧਰਨੇ ਲੱਗੇ ਹੋਏ ਨੇ। ਇਹ ਇੱਕ ਜ਼ਿਮੀਂਦਾਰ ਨੇ ਅਸੀਂ ਅੱਗ ਲਾਈ, ਅਸੀਂ ਲਵਾਈ ਆ, ਅਸੀਂ ਆਪਣੇ ਨਾਲ ਜ਼ਿੰਮੇਵਾਰੀ ਲੈਂਦੇ ਆ। ਅਸੀਂ ਉਗਰਾਹਾਂ ਜਥੇਬੰਦੀ ਵੱਲੋਂ ਆਪਣੀ ਜ਼ਿੰਮੇਵਾਰੀ ਅਸੀਂ ਲਵਾਈ ਆ ਇਹ ਅੱਗ। ਜੋ ਪਰਚਾ ਕਰਨਾ ਸਾਡੇ ਤੇ ਹੋਵੇ, ਜਿੰਨਾ ਚਿਰ ਇਹ ਇੱਥੋਂ ਮਾਫੀ ਨਹੀਂ ਮੰਗਦੇ ਸਾਤੋਂ, ਅਸੀਂ ਇਹਨਾਂ ਨੂੰ ਜਾਣ ਨਹੀਂ ਦਿੰਦੇ। ਅਸੀਂ ਬੰਨੇ ਹੋਏ ਨੇ ਇੱਥੇ ਬਿਠਾ ਲਏ।
I am sorry, हमारी गलती थी भैया, हमें नहीं
ਨਹੀਂ, ਉਧਰ ਕੈਮਰੇ ਨਹੀਂ
ਇਜਾਜ਼ਤ ਨਹੀਂ ਲਈ।
परमिशन लेके आना चाहिए।
ਬ੍ਰਦਰ, ਇੱਧਰ ਪਿੱਛੇ ਠੀਕ।
हमारी गलती है।
ਇਹਨਾਂ ਨੂੰ ਕਹਿ ਦੋ ਕਿ ਗਲਤੀ ਸੀ, ਇੱਧਰ ਕੈਮਰਾ ਚੱਲ ਰਿਹਾ।
ਇੱਧਰ ਆਓ ਜੀ, ਇੱਧਰ ਆਓ, ਇੱਧਰ। ਗਲਤੀ ਮੰਨੋ ਤਾਂ ਛੱਡਾਂਗੇ ਨਹੀਂ ਅਸੀਂ, ਚਾਹੇ ਦੋ ਦਿਨ ਲੱਗਣ, ਚਾਰ ਦਿਨ ਲੱਗਣ। ਸਾਡੀ ਜਥੇਬੰਦੀ ਆ ਰਹੀ ਆ ਹੋਰ ਵੀ।
ਠੀਕ ਹੈ, ਹੋ ਗਈ। ਹਾਂ, ਹੋ ਗਈ ਬ੍ਰਦਰ, ਇੱਧਰ।
ਆ ਅਸੀਂ ਜੋ ਵੀਡੀਓ ਬਣਾਈ ਤੀ ਡਿਲੀਟ ਕਰਵਾਈ ਆ ਇਹਨਾਂ ਤੋਂ। ਹੁਣ ਇਹ ਗਲਤੀ ਮੰਨ ਰਹੇ ਨੇ ਤਾਂ ਅਸੀਂ ਇਹਨਾਂ ਨੂੰ ਛੱਡਾਂਗੇ ਨਹੀਂ, ਅਸੀਂ ਛੱਡਦੇ ਨਹੀਂ।
ਇਹ ਚੈਨਲ ਤੇ ਨਹੀਂ ਚੱਲਣੀ ਚਾਹੀਦੀ।
ਚਾਹੇ ਇੱਥੇ ਚਾਰ ਦਿਨ ਬੈਠਣਾ ਪਵੇ, ਦਸ ਦਿਨ ਇਹ ਬਕਾਊ ਮੀਡੀਆ ਸਾਰਾ ਹੈ ਮੋਦੀ ਦਾ।
ਡਿਲੀਟ ਵੀ
Aaj Tak ਵਾਲੇ ਇੱਕ ਵੀ ਖਬਰ ਇਹਨਾਂ ਨੇ ਕਦੇ ਜ਼ਿਮੀਂਦਾਰਾਂ ਦੀ
ਇਹ ਟੀਵੀ ਤੇ ਚੱਲਿਆ, ਕਦੇ ਪਰਚਾ ਦਰਜ ਹੋਵੇ।
जी, हमारी गलती थी, हमारी गलती।
ਆ ਮੈਡਮ, ਮੈਕ ਦਿਖਾ ਦਿਓ ਤੁਹਾਡਾ ਇੱਕ ਮਿੰਟ। ਮੈਡਮ, ਆ ਮੈਕ ਦਿਖਾ ਦਿਓ
ਦਿਖਾਓ ਜੀ। ਜੀ। Aaj Tak ਵਾਲੇ ਨੇ।
ਇੱਧਰ ਦੇਖੋ।
ਧੂਆਂ ਦਿਖ ਗਿਆ ਇਹਨਾਂ ਨੂੰ, ਜ਼ਿਮੀਂਦਾਰ ਮਰਦਾ ਨਹੀਂ ਦਿਖਿਆ ਇਹਨਾਂ ਨੂੰ ਵੀ ਬਰਬਾਦ ਹੋ ਰਿਹਾ ਜ਼ਿਮੀਂਦਾਰ।
ਹੋ ਗਿਆ।
ਪਰ ਸੜਕਾਂ ਤੇ ਬੈਠੇ ਨਹੀਂ ਦਿਖੇ ਇਹਨਾਂ ਨੂੰ।
ਬਸ ਠੀਕ ਆ ਬਾਈ ਜੀ।
ਆਉਣੇ ਲੋੜ ਅੱਗੇ ਨਾ ਗਲਤੀ ਕਰ ਲਿਓ।
ਪਰਮਿਸ਼ਨ ਲੈ ਕੇ
ਸਾਨੂੰ ਕੋਈ ਨਹੀਂ, ਸਾਨੂੰ ਸੌ ਪਰਚਾ ਵੀ ਹੋ ਜੇ।
ਹਾਂ,
ਪਰਮਿਸ਼ਨ ਵੀ ਸਾਨੂੰ ਉੱਪਰ ਦੇਣੀ ਚਾਹੀਦੀ, ਸਾਡੀ ਪੰਚਾਇਤ ਦੀ
ਸਾਡੇ ਸਾਡੇ ਪਿੰਡ ਦੀ ਪੰਚਾਇਤ
ਲੰਬੜਦਾਰ ਜਥੇਬੰਦੀਆਂ ਨੇ ਸਾਡੇ ਪਿੰਡ ਚ।
ਮੰਗ ਲਈ ਬਸ ਸੋਹਣਾ ਯਾਰ ਕਿਤੇ ਹਾਂ, ਹੁਣ ਕਿਤੇ।
ਲਓ ਪਰਮਿਸ਼ਨ।
हमारी गलती।
ਪਰ ਗੱਲ
ਕੋਈ ਪਰਮਿਸ਼ਨ ਨਹੀਂ ਸਾਨੂੰ ਲੈਣੀ ਕੋਈ, ਸਾਡੇ ਪਿੰਡ 'ਚ ਨਾ ਵੜ ਜੇ ਕੋਈ ਅੱਜ ਤੇ।
ਅਸੀਂ ਕਿਸੇ ਮੁਲਾਜ਼ਮ ਨੂੰ ਅਸੀਂ ਕਿਸੇ ਨੂੰ ਨਹੀਂ ਵੜਨ ਦਿੰਦੇ ਜਿਹੜਾ ਸਾਡੇ ਹੱਕ ਦੇ
ਕੁਝ ਅਸੀਂ
ਜੋ ਵੀ ਅੱਗ ਦੇ ਵਿਰੁੱਧ ਸਾਡੇ ਪਿੰਡ ਜਾਊ, ਅਸੀਂ ਬੰਨ ਕੇ ਕੁੱਟਾਂਗੇ ਵੀ।
ਹੁਣ ਅੱਜ ਮਾਰ ਦੇ ਜਰਾ ਸਾਡਾ, ਅਸੀਂ ਕੁੱਟ ਮਾਰ ਵੀ ਕਰਾਂਗੇ।
ਬੰਨ ਕੇ
ਸਾਡੀ ਕੋਈ
ਗੁੱਸਾ ਹੋਣਾ।